ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ। ਅੱਜ ਦੋ ਪਸ਼ੂ ਸੇਲ ਵਾਸਤੇ ਦਿਖਾਵਾਂਗੇ। ਇੱਕ ਇਹ ਪਹਿਲੇ ਸੂਏ ਝੋਟੀ ਆ, ਖੁੱਲ੍ਹੇ ਅੱਡਰ ਦੀ ਆ, ਤੁਸੀਂ ਅੱਡਰ ਤੋਂ ਅੰਦਾਜ਼ਾ ਲਾ ਹੀ ਸਕਦੇ ਹੋ। ਮੂਹਰੋਂ ਵੀ ਧੁੰਨੀ ਤੱਕ ਜਾਂਦਾ ਤੇ ਪਿੱਛੋਂ ਵੀ ਸੂਣ ਤੱਕ ਜਾਂਦਾ। ਸਾਫ਼ ਅੱਡਰ ਆ ਬਿਲਕੁਲ ਇਹਦਾ, ਕੋਈ ਲੇਵੇ 'ਚ ਨਹੀਂ ਕਾਣ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਛੋਟਾ ਸਿੰਗ ਆ ਬਿਲਕੁਲ। ਮਗਰ ਇਹਦੇ ਕੱਟੀ ਆ ਗਈ। 8-9 ਕੁ ਦਿਨਾਂ ਦੇ ਲਗਭਗ ਸੂਈ ਵੀ ਹੋ ਗਈ ਹੋਊਗੀ। ਇਹ ਆਪਣੇ ਕੋਲੇ ਆਈ ਆ ਸਫ਼ਰ 'ਚ ਆਉਂਦੀ ਤੇ ਹੁਣ ਮੈਲਾ ਵੀ ਥੋੜ੍ਹਾ ਜਿਹਾ ਚੱਲ ਪਿਆ, ਹੋ ਸਕਦਾ ਆਥਣ ਤੜਕੇ ਮੈਲੇ ਤੇ ਵੀ ਖੁੱਲ੍ਹ ਕੇ ਚੱਲ ਪਏ। ਵਧੀਆ ਕੱਦ ਆ ਝੋਟੀ ਆ, ਠੰਡੀ ਪੂਰੀ ਆ। ਬੱਚੇ ਦਾ ਵੀ ਕੋਈ ਇੰਨਾ ਉਹ ਨਹੀਂ ਕਰਦੀ, ਜਾਈ ਥੱਲੇ ਬਹਿ ਜਾਓ, ਕੋਈ ਐ ਨਹੀਂ ਹੈਗਾ ਵੀ ਔਲ ਕਰਦੀ ਆ, ਥਣਾਂ ਦੇ ਹੱਥ ਨਹੀਂ ਲਾਉਣ ਦਿੰਦੀ। 1.5 ਲੱਖ ਰੁਪਈਆ ਰੇਟ ਹੈ ਇਹਦਾ। ਪਹਿਲੇ ਨੰਬਰ ਵਾਲੀ ਮੱਝ ਇੱਕ ਹੋਰ ਦਿਖਾਵਾਂਗੇ ਤੁਹਾਨੂੰ। ਬਾਕੀ 13 ਕਿਲੋ ਦੁੱਧ ਹੁਣ ਕੰਡੇ ਵਾਲਾ, ਕੋਈ 100-200 ਗ੍ਰਾਮ ਉੱਤੇ ਥੱਲੇ ਹੋ ਜਾਣਾ ਕਹਿ ਨਹੀਂ ਸਕਦੇ। 13 ਕਿਲੋ ਦੁੱਧ ਤਿਆਰ ਆ ਹੁਣ ਇਹਦਾ ਕੰਡੇ ਵਾਲਾ। ਦੋ ਟਾਈਮ ਤਸੱਲੀ ਕਰਕੇ, ਤਿੰਨ ਟਾਈਮ ਆਪਦੀ ਤਸੱਲੀ ਕਰਕੇ ਲਿਆ ਸਕਦੇ ਹੋ। ਮਗਰ ਇਹਦੇ ਕੱਟੀ ਹੈਗੀ। ਉਮੀਦ ਹੈਗੀ ਆ ਵੀ 15 ਕਿਲੋ ਦੁੱਧ ਦੇ ਲਗਭਗ ਨਾਰਮਲੀ ਕੱਢੂਗੀ। 13 ਕਿਲੋ ਹੁਣ ਕੰਡੇ ਵਾਲਾ ਤਿਆਰ ਆ, ਹੋ ਸਕਦਾ ਵੱਧ ਵੀ ਕੱਢ ਦੇ, ਪਰ ਫਿਲਹਾਲ ਆਪਾਂ 13 ਕਿਲੋ ਹੀ ਦੱਸਾਂਗੇ। ਪਰ ਇਹ ਨਹੀਂ ਕਹਿ ਸਕਦੇ ਵੀ 15 ਕਿਲੋ ਦੁੱਧ ਵਾਲੀ ਜਾਂ 18 ਕਿਲੋ ਦੁੱਧ ਦੇਊਗੀ। ਉਹ ਜਦੋਂ ਦਿੱਤਾ ਆਪਾਂ ਉਦੋਂ ਇਹ ਹਿਸਾਬ ਨਾਲ ਰੇਟ ਪਾ ਦਾਂਗੇ। ਫਿਲਹਾਲ 13 ਕਿਲੋ ਦੁੱਧ ਤਿਆਰ ਆ ਕੰਡੇ ਵਾਲਾ। ਦੋ ਟਾਈਮ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਕੋਈ ਪਾਈ ਆ 100-200 ਗ੍ਰਾਮ ਉੱਤੇ ਥੱਲੇ ਹੋ ਜਾਏ ਆਪਾਂ ਕਹਿ ਨਹੀਂ ਸਕਦੇ। ਮਗਰ ਇਹਦੇ ਕੱਟੀ ਆ ਗਈ ਤੇ 5-4 ਦਿਨਾਂ ਦੀ ਸੂਈ ਕਹਿਣੀ ਹੋਵੇ, 5-4 ਦਿਨਾਂ ਦੀ ਵੀ ਚੱਲ ਜੂ, ਪਰ 8-9 ਕੁ ਦਿਨਾਂ ਦੀ ਸੂਈ ਦੇ ਲਗਭਗ ਹੋਊਗੀ। ਗੱਡੀ 'ਚ ਸਫ਼ਰ ਲੰਮਾ ਕਰਕੇ ਮੈਲੇ ਤੇ ਵੀ ਚੱਲ ਪਈ ਆਪਣੇ ਕੋਲੇ। ਇੱਕ ਹੋਰ ਆਈ ਸੀ, ਉਹ ਵਿਕ ਗਈ ਤੇ ਵੀਡੀਓ ਆਪਣਾ ਪਾਉਣ ਦਾ ਮੌਕਾ ਨਹੀਂ ਮਿਲਦਾ ਹੈਗਾ, ਵਿਕ ਜਾਂਦੀਆਂ ਨੇ ਮੱਝਾਂ। ਤੇ ਇਹ ਵੀ ਹੁਣ ਘੱਟੋ ਘੱਟ ਮਹੀਨੇ ਤੋਂ ਉੱਤੇ ਹੀ ਹੋ ਗਿਆ ਵੀਡੀਓ ਪਈ ਨੂੰ। ਮੈਂ ਚੱਲ ਇੱਕ ਝੋਟੀ ਸੋਹਣੀ ਆ ਬਰੀਡ ਪਾਸਿਓਂ ਵੀ, ਬੋਡੀ ਕਰੈਕਟਰ ਪਾਸਿਓਂ ਵੀ, ਮੈਂ ਚੱਲ ਇਹਦੀ ਵੀਡੀਓ ਅਪਲੋਡ ਕਰਦੇ ਹਾਂ। ਇੱਕ ਇਹ ਮੱਝ ਇਹ ਸੋਹਣੀ ਨਹੀਂ ਹੈਗੀ, ਲੇਵਾ ਵੀ ਕਾਣਾ ਇਹਦਾ, ਸਾਈਡ ਰੱਖਦੀ ਆ। ਸੂਈ ਵੀ ਮਹੀਨੇ ਕੁ ਦੇ ਲਗਭਗ। ਚਵਾਈ ਚਬੂਈ ਦੀ ਪੂਰੀ ਆਰ ਪਾਰ ਆ, ਅੱਡਰ ਕੁਆਲਿਟੀ ਪੂਰਾ ਖੁੱਲ੍ਹਾ ਗਾ, ਸੀਲ ਬਥੇਰੀ ਆ, ਚਵਾਈ ਗਾਂ ਨਾਲ ਦੀ ਇਹਦੀ। ਥਣ ਵੀ ਕੋਈ ਘੱਟ ਵੱਧ ਨਹੀਂ ਹੈਗਾ ਇਹਦਾ, ਲੇਵਾ ਜ਼ਰੂਰ ਕਾਣਾ ਰੱਖਦੀ ਆ, ਥਣ ਕੋਈ ਘੱਟ ਵੱਧ ਨਹੀਂ ਹੈਗਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇਹਦਾ ਵੀ ਹੁਣ 13-13 ਕਿਲੋ ਦੁੱਧ ਲਗਭਗ ਤਿਆਰ ਹੋਊਗਾ, 12-13 ਇੱਥੇ ਜੇ। ਉਹ ਦੁੱਧ ਵੱਧ ਸੀਗਾ ਥੋੜ੍ਹਾ ਜਿਹਾ, ਜੀ ਘੱਟ ਲਾਇਆ ਇਹਨੇ। ਇਹਦਾ 90,000 ਰੁਪਏ ਰੇਟ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ। ਸੂਈ ਇਹ ਮਹੀਨੇ ਦੇ ਨੇੜੇ ਤੇੜੇ ਲਗਭਗ ਹੋਊਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।